ਮੈਂ ਅਕਸਰ ਹੀ ਇੱਕ ਗੱਲ ਕਹਿਣਾ ਕਿ ਜੋ ਇਸ਼ਕ ਹੁੰਦਾ ਉਹ ਅੰਨ੍ਹਾ ਹੁੰਦਾ, ਉਹ ਊਚ ਨੀਚ, ਗਰੀਬੀ, ਅਮੀਰੀ, ਉਮਰ ਕੁਝ ਨਹੀਂ ਦੇਖਦਾ। ਪਰ ਜਦੋਂ ਇਸ਼ਕ ਦੇ ਵਿੱਚ ਰਿਸ਼ਤੇ ਤਾਰ-ਤਾਰ ਹੁੰਦੇ ਨੇ, ਜਦੋਂ ਇਹੋ ਜਿਹੇ ਸਬੰਧ ਬਣ ਜਾਂਦੇ ਆ ਜਿਨ੍ਹਾਂ ਨੂੰ ਸਮਾਜ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਕਈ ਸਬੰਧ ਐਦਾਂ ਦੇ ਬਣ ਜਾਂਦੇ ਆ ਜਿੱਥੇ ਬੜੀ ਨਜ਼ਦੀਕੀ ਦੇ ਰਿਸ਼ਤੇ ਹੁੰਦੇ ਨੇ, ਤੇ ਫਿਰ ਜਦੋਂ ਉਹਨਾਂ ਬਾਰੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹਨਾਂ ਨੇ ਇਸ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ। ਕਿਉਂਕਿ ਸਮਾਜ ਦੇ ਵਿੱਚ ਜਦੋਂ ਫਿਰ ਉਹੋ ਜਿਹਾ ਰਿਸ਼ਤਾ ਤਾਰ-ਤਾਰ ਹੋ ਜਾਂਦਾ ਹੈ ਤਾਂ ਫਿਰ ਸਭ ਇਸ ਰਿਸ਼ਤੇ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਣ ਲੱਗ ਜਾਂਦੇ ਆ। ਇਸ ਲਈ ਪਿਆਰ ਕਰਨਾ ਕੋਈ ਜੁਰਮ ਨਹੀਂ, ਕਰੋ, ਪਰ ਰਿਸ਼ਤਿਆਂ ਦੀ ਮਰਿਆਦਾ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਰਿਸ਼ਤੇ ਦੀ ਜਦੋਂ ਮਰਿਆਦਾ ਟੁੱਟਦੀ ਹੈ ਤਾਂ ਉਸ ਨਾਲ ਜੋ ਸਮਾਜ ਦੇ ਵਿੱਚ ਹੋਰ ਲੋਕਾਂ ਦੇ ਆਪਸ ਵਿੱਚ ਰਿਸ਼ਤੇ ਹੁੰਦੇ ਨੇ ਉਹਨਾਂ ਤੇ ਵੀ ਲੋਕ ਸ਼ੱਕ ਕਰਦੇ ਨੇ, ਉਹਨਾਂ ਨੂੰ ਵੀ ਲੋਕ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਆ। ਇਸ ਲਈ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਨੂੰਹ ਦੇ ਆਪਣੇ ਸਹੁਰੇ ਦੇ ਨਾਲ ਅਵੈਧ ਸੰਬੰਧ ਹੋ ਜਾਂਦੇ ਆ, ਨਜਾਇਜ਼ ਸੰਬੰਧ ਬਣ ਜਾਂਦੇ ਆ। ਨੂੰਹ ਤਕਰੀਬਨ 25 ਸਾਲਾਂ ਦੀ ਹੁੰਦੀ ਹੈ ਤੇ ਸਹੁਰਾ 50 ਸਾਲਾਂ ਦਾ ਹੁੰਦਾ ਹੈ। ਫਿਰ ਉਸ ਤੋਂ ਬਾਅਦ 2 ਕਤਲ ਹੁੰਦੇ ਨੇ। ਜਦੋਂ ਫਿਰ ਕਤਲਾਂ ਦੀ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ ਧੌਲਪੁਰ, ਇਸ ਦਾ ਥਾਣਾ ਰਾਜਾ ਖੇੜਾ ਤੇ ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਪੁੱਟ ਸਲਾਬਟ। ਇਸ ਪਿੰਡ ਦੇ ਵਿੱਚ 23 ਜੂਨ 2025 ਦੇ ਤਕਰੀਬਨ ਦੇਰ ਰਾਤ 1 ਵਜੇ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ। 2 ਗੋਲੀਆਂ ਚੱਲਦੀਆਂ ਨੇ ਤੇ ਇਹ ਆਵਾਜ਼ ਸਾਰੇ ਪਿੰਡ ਵਿੱਚ ਸੁਣਾਈ ਦਿੰਦੀ ਹੈ। ਹੁਣ ਲੋਕ ਸੋਚ ਰਹੇ ਸੀ ਕਿ ਇਹ ਗੋਲੀਆਂ ਆਖਰ ਚੱਲੀਆਂ ਕਿੱਥੋਂ ਆ, ਤਾਂ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਗੋਲੀਆਂ ਤਾਂ ਬਨਵਾਰੀ ਲਾਲ ਦੇ ਘਰੋਂ ਚੱਲੀਆਂ ਨੇ। ਹੁਣ ਲੋਕ ਜਦੋਂ ਘਰਾਂ ਤੋਂ ਬਾਹਰ ਆਉਂਦੇ ਨੇ ਤਾਂ ਬਨਵਾਰੀ ਲਾਲ ਵੀ ਘਰੋਂ ਭੱਜ ਕੇ ਬਾਹਰ ਆਉਂਦਾ ਤੇ ਉਹ ਚੀਕਾਂ ਮਾਰਦਾ ਹੈ। ਉਹ ਕਹਿੰਦਾ ਕਿ ਮੇਰੀ ਪਤਨੀ ਅਤੇ ਮੇਰੀ ਬੇਟੀ, ਪਤਨੀ ਦੀ ਉਮਰ ਲਗਭਗ 25 ਸਾਲ ਸੀ ਜਿਸ ਦਾ ਨਾਂ ਸੀਮਾ ਸੀ ਤੇ ਉਸ ਦੀ ਬੇਟੀ 10 ਮਹੀਨਿਆਂ ਦੀ। ਉਹ ਕਹਿੰਦਾ ਕਿ ਦੋਨਾਂ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ। ਹੁਣ ਇਹਨਾਂ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਹਸਪਤਾਲ ਦੇ ਵਿੱਚ ਜਦੋਂ ਇਹਨਾਂ ਦੋਨਾਂ ਨੂੰ ਲਿਜਾਇਆ ਜਾਂਦਾ ਤਾਂ ਇਹਨਾਂ ਨੂੰ ਡਾਕਟਰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ।
ਹੁਣ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਤੇ ਪੁਲਿਸ ਪੁੱਛਗਿੱਛ ਕਰਦੀ ਹੈ, ਕਿਉਂਕਿ ਪੁਲਿਸ ਦੇ ਸਾਹਮਣੇ ਇਹ ਸਵਾਲ ਸੀ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ, ਕਿਸ ਨੇ ਇੱਕ 10 ਮਹੀਨਿਆਂ ਦੀ ਬੱਚੀ ਨੂੰ ਮਾਰ ਦਿੱਤਾ ਤੇ ਇਹਨਾਂ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ। ਹੁਣ ਬਨਵਾਰੀ ਲਾਲ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਕਿ ਆਖਰ ਤੈਨੂੰ ਕਿਸੇ ਉੱਪਰ ਕੋਈ ਸ਼ੱਕ ਹੋਵੇ, ਤਾਂ ਬਨਵਾਰੀ ਲਾਲ ਕਹਿੰਦਾ ਕਿ ਹਾਂ, ਮੈਨੂੰ ਸ਼ੱਕ ਹੈ, ਇਸ ਪਿੰਡ ਦੀ ਜੋ ਮਹਿਲਾ ਸਰਪੰਚ ਆ ਉਸ ਨਾਲ ਮੇਰੀ ਪਤਨੀ ਦਾ ਝਗੜਾ ਸੀ ਤੇ ਮੈਨੂੰ ਲੱਗਦਾ ਕਿ ਉਸ ਨੇ ਹੀ ਮੇਰੀ ਪਤਨੀ ਅਤੇ ਮੇਰੀ ਬੱਚੀ ਨੂੰ ਮਰਵਾਇਆ। ਹੁਣ ਜਦੋਂ ਇਹ ਰਿਪੋਰਟ ਬਨਵਾਰੀ ਲਾਲ ਪੁਲਿਸ ਨੂੰ ਲਿਖਾਉਂਦਾ ਹੈ ਤਾਂ ਹੁਣ ਜੋ ਸਰਪੰਚ ਦੇ ਪਰਿਵਾਰ ਵਾਲੇ ਸੀ, ਸਰਪੰਚ ਸੀ, ਉਹ ਘਰੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਗੱਲ ਤੇ ਪੁਲਿਸ ਨੂੰ ਇਹਨਾਂ ਉੱਪਰ ਸ਼ੱਕ ਹੋ ਜਾਂਦਾ ਹੈ ਕਿ ਇਹ ਕੰਮ ਇਹਨਾਂ ਨੇ ਹੀ ਕੀਤਾ ਹੈ। ਪਰ ਜਦੋਂ ਹੁਣ ਪੋਸਟਮਾਰਟਮ ਹੁੰਦਾ ਹੈ ਤੇ ਲਾਸ਼ ਬਨਵਾਰੀ ਲਾਲ ਨੂੰ ਸੌਂਪ ਦਿੱਤੀ ਜਾਂਦੀ ਹੈ, ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀਆਂ ਜਾਂਦੀਆਂ ਦੋਨੋਂ ਲਾਸ਼ਾਂ, ਤਾਂ ਜਦੋਂ ਫਿਰ ਉਹਨਾਂ ਦਾ ਸੰਸਕਾਰ ਹੁੰਦਾ ਹੈ ਤਾਂ ਬਨਵਾਰੀ ਲਾਲ ਸੰਸਕਾਰ ਤੇ ਮੌਜੂਦ ਨਹੀਂ ਸੀ। ਇਹ ਗੱਲ ਜਦੋਂ ਸੀਮਾ ਦੇ ਭਰਾ ਨੂੰ ਪਤਾ ਲੱਗਦੀ ਹੈ ਤਾਂ ਉਸ ਨੂੰ ਬਨਵਾਰੀ ਲਾਲ ਤੇ ਸ਼ੱਕ ਹੋ ਜਾਂਦਾ ਹੈ ਤੇ ਉਹ ਪੁਲਿਸ ਨੂੰ ਇੱਕ ਕੰਪਲੇਂਟ ਦਿੰਦਾ ਹੈ ਕਿ ਮੈਨੂੰ ਸ਼ੱਕ ਹੈ ਕਿ ਜੋ ਮੇਰੀ ਭੈਣ ਅਤੇ ਭਾਣਜੀ ਦਾ ਕਤਲ ਕੀਤਾ, ਉਹ ਕਤਲ ਬਨਵਾਰੀ ਲਾਲ ਨੇ ਕੀਤਾ, ਇਸ ਤੋਂ ਪੁੱਛਗਿੱਛ ਕੀਤੀ ਜਾਵੇ। ਹੁਣ ਪੁਲਿਸ ਦੇ ਹੱਥ ਸਰਪੰਚ ਦਾ ਪਰਿਵਾਰ ਵੀ ਲੱਗ ਜਾਂਦਾ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਵੀ ਕਨੈਕਸ਼ਨ ਨਹੀਂ ਨਿਕਲਦਾ। ਤੇ ਜੋ ਬਨਵਾਰੀ ਲਾਲ ਹੁੰਦਾ, ਇਸ ਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਬਨਵਾਰੀ ਲਾਲ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਆਖਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਜੋ ਕਹਾਣੀ ਬਨਵਾਰੀ ਲਾਲ ਦੱਸਦਾ ਉਹ ਸੁਣ ਕੇ ਸਭ ਸੁੰਨ ਹੋ ਜਾਂਦੇ ਨੇ। ਬਨਵਾਰੀ ਲਾਲ ਦੱਸਦਾ ਕਿ ਹਾਂ, ਮੈਂ ਹੀ ਆਪਣੀ 10 ਮਹੀਨਿਆਂ ਦੀ ਬੇਟੀ ਅਤੇ ਆਪਣੀ ਪਤਨੀ ਦਾ ਕਾਤਲ ਹਾਂ, ਮੈਂ ਇਹਨਾਂ ਦਾ ਕਤਲ ਕੀਤਾ। ਤਾਂ ਪੁਲਿਸ ਨੇ ਪੁੱਛਿਆ ਕਿ ਆਖਰ ਤੂੰ ਇਹਨਾਂ ਦਾ ਕਤਲ ਕਿਉਂ ਕੀਤਾ? ਤਾਂ ਉਹ ਦੱਸਦਾ ਕਿ ਮੇਰਾ ਵਿਆਹ ਸੀਮਾ ਦੇ ਨਾਲ ਤਕਰੀਬਨ 5 ਸਾਲ ਪਹਿਲਾਂ ਹੋਇਆ ਸੀ ਤੇ ਮੇਰੇ ਵਿਆਹ ਹੋਣ ਤੋਂ ਬਾਅਦ ਮੈਂ ਮਜ਼ਦੂਰੀ ਲਈ ਘਰ ਤੋਂ ਬਾਹਰ ਰਹਿੰਦਾ ਸੀ, ਤਾਂ ਸੀਮਾ ਦੇ ਮੇਰੇ ਪਿਓ ਦੇ ਨਾਲ ਹੀ, ਜਾਣੀ ਨੂੰਹ ਦੇ ਸਹੁਰੇ ਦੇ ਨਾਲ ਹੀ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਇਸ ਗੱਲ ਦਾ ਪਤਾ ਬਨਵਾਰੀ ਲਾਲ ਨੂੰ ਵੀ ਲੱਗਦਾ। ਬਨਵਾਰੀ ਲਾਲ ਹੁਣ ਸੀਮਾ ਨੂੰ ਇਹ ਗੱਲ ਕਹਿੰਦਾ ਵੀ ਹੈ, ਪਰ ਉਹ ਕਹਿੰਦੀ ਹੈ ਕਿ ਤੁਹਾਨੂੰ ਸ਼ੱਕ ਹੈ, ਐਦਾਂ ਦੀ ਕੋਈ ਗੱਲ ਨਹੀਂ, ਤੁਸੀਂ ਮੇਰੇ ਉੱਤੇ ਇਲਜ਼ਾਮ ਲਗਾ ਰਹੇ ਹੋ। ਐਦਾਂ ਦੀਆਂ ਗੱਲਾਂ ਹੁੰਦੀਆਂ ਤੇ ਕਈ ਵਾਰ ਜਦੋਂ ਫਿਰ ਬਨਵਾਰੀ ਲਾਲ ਸੀਮਾ ਨੂੰ ਜ਼ਿਆਦਾ ਦਬਾਅ ਪਾ ਕੇ ਕਹਿੰਦਾ ਤਾਂ ਸੀਮਾ ਕਹਿੰਦੀ ਹੈ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ। ਪਰ ਬਨਵਾਰੀ ਲਾਲ ਨੂੰ ਪਤਾ ਸੀ ਕਿ ਸੀਮਾ ਅਤੇ ਉਸ ਦੇ ਪਿਤਾ ਦੇ ਵਿੱਚ ਨਜਾਇਜ਼ ਸੰਬੰਧ ਨੇ। ਤਕਰੀਬਨ 10 ਮਹੀਨੇ ਪਹਿਲਾਂ ਇਸ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਹੈ ਤੇ ਬਨਵਾਰੀ ਲਾਲ ਨੂੰ ਲੱਗਦਾ ਕਿ ਇਹ ਬੇਟੀ ਬਨਵਾਰੀ ਦੀ ਨਹੀਂ, ਸਗੋਂ ਉਸ ਦੇ ਪਿਤਾ ਦੀ ਹੈ, ਕਿਉਂਕਿ ਬਨਵਾਰੀ ਨੂੰ ਲੱਗਦਾ ਸੀ ਕਿ ਜੋ ਬੇਟੀ ਦੀ ਸ਼ਕਲ ਹੈ ਉਹ ਉਸ ਦੇ ਪਿਤਾ ਨਾਲ ਮਿਲਦੀ ਹੈ। ਇਸ ਕਰਕੇ ਹੁਣ ਉਸ ਨੂੰ ਇਹਨਾਂ ਦੋਨਾਂ ਉੱਪਰ, ਆਪਣੀ ਪਤਨੀ ਅਤੇ ਬੇਟੀ ਉੱਪਰ ਇਹ ਹੋ ਜਾਂਦਾ ਕਿ ਮੈਂ ਇਹਨਾਂ ਨੂੰ ਖਤਮ ਕਰ ਦੇਵਾਂ।
ਤੇ ਜੋ ਬਨਵਾਰੀ ਲਾਲ ਦਾ ਇੱਕ ਚਚੇਰਾ ਭਰਾ ਹੁੰਦਾ, ਉਹ ਵੀ ਬਨਵਾਰੀ ਲਾਲ ਨੂੰ ਕਹਿੰਦਾ ਹੈ। ਪਹਿਲਾਂ ਤਾਂ ਬਨਵਾਰੀ ਲਾਲ ਇਸ ਗੱਲ ਬਾਰੇ ਕਿਸੇ ਨਾਲ ਚਰਚਾ ਨਹੀਂ ਕਰਦਾ, ਪਰ ਫਿਰ ਉਹ ਆਪਣੇ ਇੱਕ ਚਚੇਰੇ ਭਰਾ ਦੇ ਨਾਲ, ਜਿਸ ਦਾ ਨਾਂ ਕਾਦਰ ਹੁੰਦਾ ਹੈ, ਕਾਦਰ ਨਾਲ ਗੱਲ ਕਰਦਾ ਹੈ ਕਿ ਐਦਾਂ ਮੈਨੂੰ ਲੱਗ ਰਿਹਾ। ਤਾਂ ਉਹ ਉਸ ਨੂੰ ਕਹਿੰਦਾ ਕਿ ਤੂੰ ਆਪਣੀ ਪਤਨੀ ਅਤੇ ਬੇਟੀ ਨੂੰ ਮਾਰ ਦੇ। ਉਹ ਬਨਵਾਰੀ ਲਾਲ ਨੂੰ ਕਤਲ ਕਰਨ ਲਈ ਉਕਸਾਉਂਦਾ ਗਾ। ਉਹ ਕਹਿੰਦਾ ਕਿ ਆਪਣੇ ਪਿਤਾ ਨੂੰ ਛੱਡ ਦੇ, ਪਰ ਤੂੰ ਆਪਣੀ ਘਰਵਾਲੀ ਅਤੇ ਆਪਣੀ ਬੇਟੀ ਨੂੰ ਮਾਰ ਦੇ। ਹੁਣ ਇੱਕ ਕੱਟੇ ਦਾ ਇੰਤਜ਼ਾਮ ਕੀਤਾ ਜਾਂਦਾ ਹੈ ਤੇ ਫਿਰ 23 ਜੂਨ 2025 ਦੀ ਰਾਤ ਤਕਰੀਬਨ 1 ਵਜੇ ਬਨਵਾਰੀ ਲਾਲ ਆਪਣੀ ਪਤਨੀ ਦੇ ਸਿਰ ਵਿੱਚ ਗੋਲੀ ਮਾਰਦਾ ਤੇ ਆਪਣੀ ਬੱਚੀ ਦੇ ਸਿਰ ਵਿੱਚ ਗੋਲੀ ਮਾਰਦਾ। ਕਤਲ ਕਰਨ ਤੋਂ ਬਾਅਦ ਇਹ ਐਕਟਿੰਗ ਕਰਦਾ ਕਿ ਕੋਈ ਮੇਰੀ ਬੇਟੀ ਅਤੇ ਮੇਰੀ ਘਰਵਾਲੀ ਨੂੰ ਮਾਰ ਗਿਆ, ਤੇ ਇਲਜ਼ਾਮ ਲਾਉਂਦਾ ਸਰਪੰਚ ਦੇ ਪਰਿਵਾਰ ਦੇ ਉੱਤੇ। ਪਰ ਜਦੋਂ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਪਿਤਾ ਨੇ ਹੀ ਆਪਣੀ 10 ਮਹੀਨਿਆਂ ਦੀ ਬੱਚੀ ਨੂੰ ਮਾਰ ਦਿੱਤਾ। ਕੀ ਪਤਾ ਕਿ ਉਹ ਉਸ ਦੇ ਪਿਤਾ ਦੀ ਸੀ ਜਾਂ ਉਸ ਦੀ ਸੀ, ਇਸ ਬਾਰੇ ਤਾਂ ਕੁਝ ਕਿਹਾ ਹੀ ਨਹੀਂ ਜਾ ਸਕਦਾ। ਪਰ ਸ਼ੱਕ ਦੇ ਆਧਾਰ ਤੇ ਹੀ ਬਨਵਾਰੀ ਲਾਲ ਨੇ ਆਪਣੀ ਬੇਟੀ, ਜੋ ਕਿ 10 ਮਹੀਨਿਆਂ ਦੀ ਮਾਸੂਮ ਸੀ, ਉਸ ਨੂੰ ਮਾਰ ਦਿੱਤਾ ਤੇ ਆਪਣੀ ਪਤਨੀ ਨੂੰ ਮਾਰ ਦਿੱਤਾ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਕੇਸ ਦਰਜ ਕੀਤਾ ਜਾਂਦਾ ਤੇ ਇਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਸ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਨੂੰਹ ਦਾ ਸਹੁਰੇ ਦੇ ਨਾਲ ਨਜਾਇਜ਼ ਸੰਬੰਧ ਬਣਦਾ ਹੈ, ਜਦ ਕਿ ਨੂੰਹ ਅਤੇ ਸਹੁਰੇ ਦਾ ਰਿਸ਼ਤਾ ਤਾਂ ਪਿਤਾ ਅਤੇ ਬੇਟੀ ਵਾਲਾ ਗਾ, ਪਰ ਇੱਥੇ ਇਹ ਰਿਸ਼ਤਾ ਤਾਰ-ਤਾਰ ਹੁੰਦਾ ਹੈ ਤੇ ਫਿਰ ਇਸ ਦਾ ਅੰਜਾਮ ਬੜਾ ਭੈੜਾ ਹੁੰਦਾ ਹੈ, ਜਿਸ ਨਾਲ ਦੋ ਕਤਲ ਹੋ ਜਾਂਦੇ ਆ, ਘਰ ਬਰਬਾਦ ਹੋ ਜਾਂਦਾ, ਕਿਉਂਕਿ ਮਰਨ ਵਾਲੇ ਤਾਂ ਮਰ ਗਏ ਪਰ ਬਨਵਾਰੀ ਲਾਲ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਇਸ ਤੋਂ ਬਾਅਦ ਜੋ ਉਸ ਦੀ ਜ਼ਿੰਦਗੀ ਹੈ ਉਹ ਸ਼ਾਇਦ ਜੇਲ੍ਹ ਦੇ ਵਿੱਚ ਹੀ ਕੱਟੇਗੀ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।